ਹਰਜਿੰਦਰ ਗਿੱਲ। ਅੱਜ ਮੈਂ ਸੀਐਮ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਅਪ੍ਰੈਲ ਦੇ ਮਹੀਨੇ 'ਚ ਸਕੂਲਾਂ 'ਚ ਇੰਨੀਆਂ ਛੁੱਟੀਆਂ ਕਰਾਈਆਂ, ਬੱਚਿਆਂ ਦੀ ਪੜ੍ਹਾਈ, ਪਰ ਉਸ ਦੇ ਮਕਸਦ ਵਾਸਤੇ ਛੁੱਟੀਆਂ ਹੋਈਆਂ, ਉਹ ਤੇ ਬੱਚਿਆਂ ਨੂੰ ਪਤਾ ਹੀ ਨਹੀਂਗਾ, ਉਹ ਤੇ ਇੰਜੋਏ ਕਰਦੇ ਆ। ਦੂਜੀ ਗੱਲ ਇਹ ਆ ਕਿ ਅੱਜ ਮਜ਼ਦੂਰ ਡੇ ਆ, ਪਰ ਮਜ਼ਦੂਰ ਡੇ ਨੂੰ ਅੱਜ ਮਜ਼ਦੂਰਾਂ ਨੂੰ ਪੁੱਛਿਆ ਜਾਵੇ ਕਿ ਭਾਈ ਅੱਜ ਮਜ਼ਦੂਰ ਡੇ ਕਿ ਤੁਹਾਡਾ ਕਿਵੇਂ ਆ, ਕੀ ਇਤਿਹਾਸ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ, ਜਾਂ ਤੇ ਜਿਨ੍ਹਾਂ ਜਿਨ੍ਹਾਂ ਦੀ ਫੈਕਟਰੀਆਂ 'ਚ ਕੰਮ ਕਰਦੇ, ਜਿੱਥੇ ਲੋਕ ਇਹ ਕੰਮ ਕਰਦੇ ਮਜ਼ਦੂਰ, ਉਹਨਾਂ ਦੀ ਛੁੱਟੀ ਹੋਣੀ ਚਾਹੀਦੀ ਮਜ਼ਦੂਰ ਵਾਲੇ ਦਿਨ। ਜੇ ਸਕੂਲਾਂ 'ਚ ਛੁੱਟੀ ਕਰ ਸਕਦੇ, ਮਜ਼ਦੂਰਾਂ 'ਚ ਵੀ ਉਹ ਛੁੱਟੀ ਹੋਣੀ ਚਾਹੀਦੀ ਆ, ਉਹਨਾਂ ਦੀ ਦਿਹਾੜੀ ਮਿਲੇ। ਜਿਵੇਂ ਵਿਸ਼ਵਕਰਮਾ ਵਾਲੇ ਦਿਨ ਛੁੱਟੀ ਕਰਦੇ ਆਪਾਂ ਦੀਵਾਲੀ ਤੋਂ ਅਗਲੇ ਦਿਨ, ਐਵੇਂ ਛੁੱਟੀ ਹੋਣੀ ਚਾਹੀਦੀ ਹੈ ਮਜ਼ਦੂਰਾਂ ਨੂੰ ਜਿਹੜਾ, ਕਿਉਂਕਿ ਅੱਤ ਦੀ ਮਹਿੰਗਾਈ ਆ, ਲੋਕ ਅਜੇ ਵੀ ਮਜ਼ਦੂਰ ਜਿਹੜੇ ਮਿਸਤਰੀਆਂ ਪਿੱਛੇ ਲੱਗੇ ਆ। ਤੇ ਮਜ਼ਦੂਰ ਵਾਲੇ ਦਿਨ, ਡੇ ਵਾਲੇ ਦਿਨ ਕੀ ਸੀਐਮ ਭਗਵੰਤ ਮਾਨ ਨੇ ਮਜ਼ਦੂਰਾਂ ਨੂੰ ਕੁਝ ਦਿੱਤਾ ਜਾਂ ਕੋਈ ਐਲਾਨ ਕੀਤਾ? ਕੁਝ ਨਹੀਂ। ਬਸ ਕਿ ਮਜ਼ਦੂਰ ਡੇ ਆ, ਇੱਕ ਫਾਰਮੈਲਟੀਆਂ ਪੂਰੀਆਂ ਕਰਦੇ ਆ ਲੋਕ। ਜਿੰਨੇ ਸਰਕਾਰੀ ਦਫ਼ਤਰ ਆ, ਜਿੰਨੇ ਤਹਿਸੀਲ ਆ, ਜਿੰਨੇ ਸਕੂਲ ਆ, ਸਾਰੇ ਬੰਦ ਆ। ਪਰ ਮਾਂ ਪਿਓ ਨੂੰ ਮਜ਼ਦੂਰਾਂ ਦਾ ਕੀ ਲੱਗੇ? ਕਿਉਂਕਿ ਮਜ਼ਦੂਰ ਡੇ ਦਾ ਮਕਸਦ ਕਿਸੇ ਨੂੰ ਪਤਾ ਹੀ ਨਹੀਂਗਾ, ਮਜ਼ਦੂਰਾਂ ਨੂੰ ਪਤਾ ਨਹੀਂਗਾ, ਕਿਉਂਕਿ ਮਹਿੰਗਾਈ ਦੇ ਤੱਤ ਦੇ ਹਿਸਾਬ ਨਾਲ ਮਜ਼ਦੂਰ ਨੂੰ ਅੱਜ ਦੇ ਦਿਨ ਛੁੱਟੀ ਚਾਹੀਦੀ ਆ, ਜਾਂ ਸਰਕਾਰ ਉਹਦੀ ਤਨਖਾਹ, ਪੇਮੈਂਟ, ਦਿਹਾੜੀ ਦੇਵੇ ਤੇ ਜਾਂ ਜਿੱਥੇ ਜਿੱਥੇ ਕੰਮ ਕਰਦੇ ਉਸ ਦਿਨ ਛੁੱਟੀ ਕਰਕੇ ਆਪਦਾ ਕੰਮ ਕਰਨ। ਬਾਬੂ ਬਣ ਕੇ ਬੰਦ ਥੋੜ੍ਹੀ ਇਹ ਦੁਕਾਨਾਂ ਤੇ ਲੱਗੇ ਆ, ਕੋਈ ਕਿਤੇ ਕੰਮ ਕਰ ਰਿਹਾ, ਉਹ ਆਪਦਾ ਝੰਡਾ ਚੜਾਉਂਦੇ ਮਜ਼ਦੂਰ ਡੇ ਦਾ, ਬਸ ਫਾਰਮੈਲਟੀਆਂ ਪੂਰੀਆਂ ਕਰਕੇ ਮਜ਼ਦੂਰ ਫੇਰ ਕੰਮ ਕਰਨ ਤੇ ਲੱਗਾ ਹੋਇਆ। ਤੇ ਇਸ ਕਰਕੇ ਮਾਨ ਸਾਹਿਬ ਨੂੰ ਬੇਨਤੀ ਆ ਕਿ ਛੁੱਟੀਆਂ ਲਈ ਧਿਆਨ ਘੱਟ ਦਿਓ, ਕਿ ਜਿਹੜੇ ਵੀ ਦਿਨ ਤਿਉਹਾਰ ਹੁੰਦਾ ਹੈ ਉਹਦੇ ਤੇ ਆਪਣਾ ਜਿਹੜਾ ਸੈਮੀਨਾਰ ਲਵਾਇਆ ਕਰੋ ਕਿ ਅੱਜ ਦਾ ਕਾਕਾ ਜੀ ਆਹ ਛੁੱਟੀ ਆ, ਇਹਦਾ ਆਹ ਸੈਮੀਨਾਰ, ਅੱਧੀ ਛੁੱਟੀ ਕਰੋ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਕਾਹਦੀਆਂ ਛੁੱਟੀਆਂ ਸਾਨੂੰ ਕਰਾਉਂਦੇ ਸਕੂਲਾਂ 'ਚੋਂ। ਤੇ ਇਸ ਕਰਕੇ ਇੰਨੀਆਂ ਗੱਲਾਂ ਕਹਿੰਦਾ, ਧੰਨਵਾਦ।